ਗੱਲ ਕਰਦੇ ਹਾਂ ਤਖਤਾਂ ਦੇ ਜਥੇਦਾਰ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਮੁਕਤੀ ਜਾਂ ਨਿਯੁਕਤੀ, ਇਹਦੇ ਸਾਰੇ ਵਿਧੀ ਵਿਧਾਨ, ਕਿਉਂਕਿ 20 ਅਪ੍ਰੈਲ ਤੱਕ ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਝਾਅ ਮੰਗੇ ਗਏ ਸਨ। ਲੰਘੇ ਕੱਲ੍ਹ ਉਹ ਤਰੀਕ ਕਹਿਣ ਦਾ ਭਾਵ ਖਤਮ ਹੋ ਗਈ ਹੈ। ਇਹਦੇ ਇਰਦ ਗਿਰਦ ਕਿਸ ਤਰ੍ਹਾਂ ਦੇ ਸੁਝਾਅ ਆਏ ਨੇ, ਇਹ ਗਿਣਤੀ ਕਿੰਨੀ ਹੋਏਗੀ, ਕਿਸ ਤਰ੍ਹਾਂ ਦਾ ਸਾਰਾ ਇਹ ਮਾਹੌਲ, ਤੇ ਨਾਲ ਇੱਕ ਵੱਡੇ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਾ, ਜਿਨ੍ਹਾਂ ਦੇ ਖਿਲਾਫ ਪਿਛਲੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਆਦੇਸ਼ ਜਾਰੀ ਹੋਇਆ ਸੀ ਜਾਂ ਹੁਕਮਨਾਮਾ ਕਹਿ ਲਈਏ, ਉਹਦਾ ਹੁਣ ਅਗਲੇ ਸਮੇਂ ਕੀ ਭਵਿੱਖ ਹੈ? ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਿਦੇਸ਼ ਚਲੇ ਗਏ ਨੇ, ਕਦੋਂ ਉਹਨਾਂ ਦੀ ਵਾਪਸੀ ਹੈ? ਅਜਿਹੇ ਸਾਰੇ ਅੱਜ ਦੇ ਇਹ ਚਰਚੇ। ਇਸ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਸਿੱਖ ਚਿੰਤਕ ਤੇ ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਸਾਹਿਬ, ਸਵਾਗਤ ਹੈ ਜੀ।
ਚੈਨਲ e-Mission Punjabi ਦੇ ਸਾਰੇ ਦਰਸ਼ਕਾਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਸਰੋਆ ਸਾਹਿਬ, ਆਪਾਂ ਜ਼ਿਕਰ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਸਮੇਂ ਸੁਝਾਅ ਮੰਗੇ ਸੀ ਸੰਗਤ ਤੋਂ, ਦੇਸ਼ ਵਿਦੇਸ਼ ਦੀ ਸੰਗਤ ਤੋਂ, ਕਿ ਤਖਤਾਂ ਦੇ ਜਥੇਦਾਰ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਜਿਹੜੀ ਨਿਯੁਕਤੀ ਹੈ, ਸੇਵਾ ਮੁਕਤੀ ਜਾਂ ਓਵਰਆਲ ਜਿਹੜੇ ਵਿਧੀ ਵਿਧਾਨ ਨੇ ਉਹ ਕਿਸ ਤਰ੍ਹਾਂ ਦੇ ਤੈਅ ਹੋਣ। ਸਵਾਲ ਹੈ ਕਿ ਕੀ ਇਸ ਤੋਂ ਪਹਿਲਾਂ ਤੈਅ ਨਹੀਂ ਸਨ ਹੋਏ, ਜਾਂ ਹੁਣ ਜਿਹੜੇ ਸੁਝਾਅ ਆਏ ਨੇ ਉਹ ਕਿਸ ਤਰ੍ਹਾਂ ਦੇ ਹੋਣਗੇ, ਕਿੰਨੇ ਸੁਝਾਅ ਨੇ, ਤਰੀਕ ਖਤਮ ਹੋ ਗਈ ਹੈ, ਕੀ ਹੁਣ ਇਹ ਸੁਝਾਅ ਬੰਦ ਹੋਣਗੇ ਜਾਂ ਅਜਿਹਾ ਸਾਰਾ ਕੁਝ? ਜੀ ਸਰੋਆ ਸਾਹਿਬ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਪਿਛਲੇ ਤਿੰਨ ਸਿੰਘ ਸਾਹਿਬਾਨ ਹਟਾਏ ਸਨ, ਉਸ ਤੋਂ ਬਾਅਦ ਸਿੱਖ ਸੰਗਤਾਂ ਵਿੱਚ ਕਾਫੀ ਇਹਦੇ ਪ੍ਰਤੀ ਰੋਸ ਪੈਦਾ ਹੋਇਆ ਸੀਗਾ ਔਰ ਉਸ ਰੋਸ ਤੋਂ ਉਪਜਣ ਦੇ 'ਚ ਲੋਕਾਂ ਨੇ ਜਾਂ ਸੰਗਤਾਂ ਨੇ ਜਿਹੜਾ ਇਹ ਵੀ ਮਸਲਾ ਉਠਾਇਆ ਵੀ ਕੋਈ ਇਹਨਾਂ ਦੇ ਹਟਾਉਣ ਲਈ, ਇਹਨਾਂ ਦੇ ਮਤਲਬ ਰੱਖਣ ਲਈ ਕੋਈ ਵਿਧੀ ਵਿਧਾਨ ਬਣਾਇਆ ਜਾਵੇ।
ਜੀ। ਜੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 20 ਅਪ੍ਰੈਲ ਤੱਕ ਇਸ਼ਤਿਹਾਰ ਦੇ ਕੇ ਇਹਦੀ ਸਮਾਂ ਸੀਮਾ ਤੈਅ ਕੀਤੀ ਸੀ।
ਜੀ।
ਵੱਖ-ਵੱਖ ਜਥੇਬੰਦੀਆਂ ਕੋਲੋਂ ਜਾਂ ਵੱਖ-ਵੱਖ ਸੱਜਣਾਂ ਤੋਂ ਜਿਹੜੀ ਆਪਣੀ ਰਾਏ ਭੇਜਣ ਲਈ ਕਿਹਾ ਸੀ, ਜੋ ਕੱਲ੍ਹ ਸਮਾਪਤ ਹੋ ਗਈ ਆ।
ਜੀ।
ਸੋ ਕਈ ਜਥੇਬੰਦੀਆਂ ਨੇ ਤੇ ਆਨਲਾਈਨ ਵੀ ਮਤਲਬ ਉਹਨਾਂ ਨੂੰ ਕੀਤਾ ਆ, ਜਿੱਦਾਂ ਸਾਡੇ ਹਰਪਾਲ ਸਿੰਘ ਜੀ ਪੰਨੂ ਨੇ, ਸਾਬਕਾ ਪ੍ਰੋਫੈਸਰ ਨੇ ਪੰਜਾਬੀ ਯੂਨੀਵਰਸਿਟੀ ਤੋਂ।
ਜੀ, ਘੱਗਾ ਤੋਂ।
ਹਾਂਜੀ, ਉਹਨਾਂ ਨੇ ਮਤਲਬ ਵੀ ਜਨਤਕ ਕੀਤਾ ਆਪਣਾ। ਅੱਜ ਇੱਕ ਆਪਣੇ
ਅੱਛਾ, ਜਿਹੜੇ ਉਹਨਾਂ ਨੇ ਸੁਝਾਅ ਸ਼੍ਰੋਮਣੀ ਕਮੇਟੀ ਨੂੰ ਭੇਜੇ ਆ, ਉਹ ਜਨਤਕ ਵੀ ਕਰ ਰਹੇ ਆ ਆਪਣੇ ਵੱਲੋਂ?
ਹਾਂ, ਕੁਝ ਜਥੇਬੰਦੀਆਂ ਜਨਤਕ ਕਰ ਰਹੀਆਂ।
ਅੱਛਾ।
ਹੁਣੇ ਹੁਣੇ ਇੱਕ ਗਲੋਬਲ ਪੰਜਾਬ ਜਥੇਬੰਦੀ ਆ, ਉਹਨਾਂ ਨੇ ਵੀ ਹੁਣੇ 5 ਮਿੰਟ ਪਹਿਲਾਂ ਆਪਣਾ ਜਨਤਕ ਕੀਤਾ।
ਜੀ,
ਇਦਾਂ ਹੀ ਕਈ ਜਥੇਬੰਦੀਆਂ ਜਿਹੜੀਆਂ ਨੇ, ਜਿਨ੍ਹਾਂ ਦਾ ਆਪਣੀ ਵੈਬਸਾਈਟ ਆ,
ਹਾਂ, ਇਦਾਂ ਸੁਧਾਰ ਦੇ ਲੀਡਰਸ਼ਿਪ ਦੇ ਆਗੂ ਨੇ ਚਰਨਜੀਤ ਸਿੰਘ ਹਾਂ, ਬਿਲਕੁਲ।
ਉਹਨਾਂ ਨੇ ਆਪਣੇ ਉਹਦੇ ਚ ਪਾਇਆ ਹੋਇਆ। ਅੱਜ ਇੱਕ ਕੋਈ ਪਾਕਿਸਤਾਨ ਤੋਂ ਵੀ ਆਇਆ, ਉਹਨਾਂ ਦਾ ਅਖਬਾਰ ਅਜੀਤ ਦੇ ਵਿੱਚ ਵੀ ਆਇਆ ਹੋਇਆ।
ਜੀ।
ਸੋ ਸਾਰਿਆਂ ਦਾ ਜੋ ਮੈਂ ਦੇਖਿਆ ਮੋਟੇ ਤੌਰ ਤੇ ਜਿੰਨਿਆਂ ਨੇ ਇਹ ਪਾਇਆ ਹੋਇਆ, ਉਹ ਸਾਰਿਆਂ ਨੇ ਆਪੋ ਆਪਣੇ ਢੰਗ ਨਾਲ ਮਤਲਬ ਵੀ ਉਹਦੇ 'ਚ ਕਿਸੇ ਨੇ 75 ਸਾਲ ਉਮਰ ਰੱਖੀ ਆ, ਕਿਸੇ ਨੇ 60 ਸਾਲ ਰੱਖੀ ਆ, ਕਿਸੇ ਨੇ 65 ਸਾਲ ਰੱਖੀ ਆ।
ਸਰੋਆ ਸਾਹਿਬ, ਕੀ ਹੁਣ ਇਹ 20 ਤਰੀਕ ਸੀਗਾ ਲੰਘੀ ਕੱਲ੍ਹ, ਉਹ ਪੁੱਗ ਗਈ ਤੇ ਕੱਲ੍ਹ ਇਹ ਸੰਭਾਵਨਾ ਮੰਨੀ ਜਾ ਰਹੀ ਸੀ ਕਿ ਸ਼੍ਰੋਮਣੀ ਕਮੇਟੀ ਤਰੀਕ ਵਧਾਏਗੀ ਤਾਂ ਕਿ ਸੁਝਾਅ ਹੋਰ ਆ ਜਾਣ। ਇਹਦਾ ਮਤਲਬ ਕਿ ਸੁਝਾਅ ਬਹੁਤ ਵੱਡੀ ਗਿਣਤੀ ਆਏ ਹੋਣਗੇ, ਤਾਂ ਹੀ ਅੱਗੇ ਤਰੀਕ 'ਚ ਵਾਧਾ ਨਹੀਂ ਕੀਤਾ ਗਿਆ। ਥੋੜ੍ਹਾ ਇਹ ਖੋਲ੍ਹ ਲਓ ਫਿਰ ਆਪਾਂ ਅੱਗੇ ਵਧਾਂਗੇ।
ਨਹੀਂ, ਇਹ ਜਿਹੜੀ ਤਰੀਕ ਹੁੰਦੀ ਹੈ ਨਾ, ਇਹਨਾਂ ਦਾ ਕੋਈ ਇੰਨੀ ਮਤਲਬ ਵੀ ਇਹ ਸੁਝਾਵਾਂ ਤੋਂ ਬਾਅਦ ਇੱਕ ਕਮੇਟੀ ਬਣਨੀ ਆ ਔਰ ਉਹਨੇ ਆਪਣਾ ਵਰਕ ਜਿਹੜਾ ਸਾਲ ਡੇਢ ਸਾਲ ਵਧੀਆ, ਕਿਉਂਕਿ ਛੋਟਾ ਜਿਹਾ ਕੰਮ ਨਹੀਂ ਹੈਗਾ, ਸਾਰੀ ਸਿੱਖ ਕੌਮ ਨੂੰ ਭਰੋਸੇ 'ਚ ਲੈਣ ਵਾਲਾ ਕੰਮ ਆ।
ਹੂੰ ਜੀ। ਜੀ ਜੀ ਜੀ। ਹੂੰ ਜੀ।
ਉਹ ਇਸ ਲਈ ਬਹੁਤ ਵੱਡਾ ਕਾਫੀ ਸਮਾਂ ਵੀ ਲੱਗ ਸਕਦਾ, ਜਾਂ ਤਾਂ ਉਹਨਾਂ ਲਈ ਕੋਈ ਸਮਾਂਬੱਧ ਸੀਮਾ ਨਿਯੁਕਤ ਕੀਤੀ ਜਾਵੇ ਜਿਹੜੀ ਉਹ 'ਚ ਕਮੇਟੀ ਬਣਾਉਣੀ ਹੈ, ਤਾਂ ਉਹਦਾ ਹੱਲ ਹੋ ਸਕਦਾ ਹੈ।
ਹੂੰ ਹੂੰ
ਲੇਕਿਨ ਫਿਰ ਵੀ ਜਦੋਂ ਵੀ ਕੋਈ ਉਸ ਕਮੇਟੀ ਕੋਲ ਵੀ ਆਪਣੇ ਜਿਹੜੇ ਸੁਝਾਅ ਆ, ਉਹ ਜਦੋਂ ਮਰਜ਼ੀ ਕੋਈ ਹਰ ਸਿੱਖ ਦੇ ਸਕਦਾ।
ਹੂੰ ਅੱਛਾ।
ਇਹ ਕੋਈ ਆਪਾਂ ਨਿਯੁਕਤੀ ਨਹੀਂ ਕਰਨੀ ਵੀ ਕੋਈ ਕੋਰਟ ਵੱਲੋਂ ਆਪਾਂ ਨੂੰ ਆਰਡਰ ਆ ਵੀ ਆਪਾਂ 20 ਤਰੀਕ ਮੁੱਕ ਗਈ ਹੈ ਤੇ ਕੋਈ ਸੁਝਾਅ ਨਹੀਂ ਦੇ ਸਕਦਾ।
ਹੂੰ
ਕੋਈ ਵੀ ਸਿੱਖ ਕਦੇ ਵੇਲੇ ਵੀ
ਹੂੰ ਹੂੰ ਕਹਿਣ ਦਾ ਭਾਵ ਕਿ ਕੋਈ ਆਮ ਇਹ ਸਰਕਾਰੀ ਜਾਂ ਪ੍ਰਾਈਵੇਟ ਭਰਤੀ ਨਹੀਂ ਕੋਈ ਕਿ ਇਹ ਤਰੀਕ ਲੰਘ ਗਈ ਕਿ ਹੁਣ ਬੰਦ, ਮਤਲਬ ਸੁਝਾਅ ਦੇ ਸਕਦੇ ਹਜੇ ਭਾਵੇਂ ਕਿ ਸ਼੍ਰੋਮਣੀ ਕਮੇਟੀ ਨੇ ਤਰੀਕ 'ਚ ਵਾਧਾ ਨਹੀਂ ਕੀਤਾ, ਪਰੰਤੂ ਇਹਦੇ 'ਚ ਬੰਦਸ਼ ਨਹੀਂ ਕੋਈ।
ਇਹ ਸੁਝਾਅ ਕਿਸੇ ਵੇਲੇ ਜਿਹੜੀ ਨਹੀਂ, ਬੰਦਿਸ਼ ਨਹੀਂ ਆ, ਹੋ ਸਕਦਾ ਉਹ ਮਤਲਬ ਵੀ ਕੋਈ ਜੇ ਉਹਨਾਂ ਨੂੰ ਲੋੜ ਹੋਵੇ ਵਧਾ ਵੀ ਸਕਦੇ ਨੇ, ਉਹ ਅੱਜ ਆ ਜਾਏਗਾ ਮਤਲਬ ਕੋਈ ਡਿਸੀਜਨ।
ਜੀ। ਹੂੰ ਜੀ ਜੀ, ਨੈਚੁਰਲੀ ਫੈਸਲਾ ਆ ਵੀ ਸਕਦਾ।
ਪਰ ਮੈਨੂੰ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਇਹ ਫੈਸਲਾ ਨਹੀਂ ਹੈਗਾ। ਜਿਹੜਾ ਵੀ ਕੋਈ ਸਿੱਖ ਚਾਹੇ ਜਦੋਂ ਮਰਜ਼ੀ, ਕਿਉਂਕਿ ਇਹਦੀ ਲੰਮੀ ਪ੍ਰਕਿਰਿਆ, ਜਦੋਂ ਚਾਹੇ ਉਹਨੂੰ ਕਮੇਟੀ ਕੋਲ ਜਾ ਕੇ ਆਪਣੇ ਸੁਝਾਅ ਪੇਸ਼ ਕਰ ਸਕਦਾ, ਤਾਂ ਕਿ ਉਹ ਜਿਹੜੀ ਜੋ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੇ ਉਹਦੇ ਅਨੁਸਾਰ ਜਿਹੜੀ ਇਹਦਾ ਫੈਸਲਾ ਲਾਗੂ ਹੋ ਸਕੇ।
ਹੂੰ ਹੂੰ ਜੀ। ਹੂੰ ਹੂੰ ਸਰੋਆ ਸਾਹਿਬ, ਜਿਹੜੇ ਸੁਝਾਅ ਆਏ ਨੇ ਹੁਣ ਤੱਕ ਮੋਟੇ ਤੌਰ 'ਤੇ, ਉਹਨਾਂ ਦਾ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਸੁਝਾਅ ਆਏ ਨੇ, ਕਿਸ ਤਰ੍ਹਾਂ ਦਾ ਸੰਗਤ ਦੀਆਂ ਭਾਵਨਾਵਾਂ ਨੇ ਇਸ ਸਾਰੇ ਮਾਮਲੇ ਦੇ ਵਿੱਚ?
ਦੇਖੋ, ਸੰਗਤ ਦੀਆਂ ਭਾਵਨਾ ਇਹਦੇ ਵਿੱਚ ਉਹ ਆਮ ਹੀ ਨੇ, ਕਿਉਂਕਿ ਜਿਹੜੀਆਂ ਵਿਧੀ ਵਿਧਾਨ ਜਿਹੜਾ ਉਹ ਪਹਿਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਗੂ ਕਰ ਰਹੀ ਆ ਉਹੀ ਆ।
ਕਿ ਹੂੰ
ਇੱਕ ਦੋ
ਇਹ ਪਹਿਲਾਂ ਵਿਧੀ ਵਿਧਾਨ ਕਦੋਂ ਬਣੀ ਸੀਗਾ ਇਹ ਜਥੇਦਾਰ ਦੀ ਨਿਯੁਕਤੀ?
ਇਹ ਗੁਰਦੁਆਰਾ ਐਕਟ ਵਿੱਚ ਹੀ ਮਤਲਬ ਬਣਿਆ ਹੋਇਆ, ਜਾਂ ਮਤਲਬ ਜਦੋਂ ਕੰਮ ਕਰ ਰਹੇ ਆ ਕਈ ਕਈ ਚੀਜ਼ਾਂ ਪਰੰਪਰਾਵਾਂ ਹੁੰਦੀਆਂ ਨੇ, ਮਤਲਬ ਉਹਨਾਂ ਤੋਂ ਆਪਾਂ ਦੇਖ ਕੇ ਕਿਸ ਤਰ੍ਹਾਂ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਉਹਨਾਂ ਦੀ ਇੱਕ ਵਿਧੀ ਵਿਧਾਨ ਹੈਗਾ ਵੀ ਕਿਸ ਤਰ੍ਹਾਂ ਦੇ ਉਹਦੀ ਯੋਗਤਾ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਹੈਗਾ ਉਸ ਤਰ੍ਹਾਂ ਰੱਖਦੇ ਆ।
ਅੱਛਾ, ਹੂੰ ਹੂੰ ਜੀ। ਹੂੰ ਹੂੰ ਜੀ ਜੀ।
ਔਰ ਉਮਰ ਵੀ ਹੈ, ਕਈ ਵਾਰਾਂ ਕੋਈ ਜ਼ਿਆਦਾ ਵਧੀਆ ਵਿਦਵਾਨ ਹੁੰਦਾ, ਉਹਦੀ ਕੋਈ ਇੱਕ ਅੱਧੇ ਸਾਲ ਉਮਰ ਮਤਲਬ ਵਿੱਚ ਅੜਿੱਕਾ ਬਣਦੀ ਆ, ਉਹ ਛੋਟ ਵੀ ਦੇ ਦਿੱਤੀ ਜਾਂਦੀ ਆ।
ਹੂੰ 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 ਜੀ ਜੀ।
ਸੋ ਇਹਦੇ ਵਿੱਚ ਜਿਹੜਾ ਮੇਰਾ ਵੀ ਪਰਸਨਲ ਸੁਝਾਅ ਆ, ਜਾਂ ਆਪਣਾ ਹੀ ਲਾ ਲਓ, e-Mission ਦਾ ਹੀ ਲਾ ਲਓ, ਵੀ ਇਹਦੇ ਵਿੱਚ ਜਿਵੇਂ ਆਪਾਂ ਸੈਨਾ ਦੇ ਮੁਖੀ ਨਹੀਂ ਨਿਯੁਕਤ ਕਰਦੇ, ਕਿਉਂਕਿ ਇਹ ਸਿੱਖ ਕੌਮ ਦੇ ਵਿੱਚ ਆਖਰੀ ਪੋਸਟ ਆ
ਹੂੰ ਹੂੰ ਜੀ। ਹੂੰ ਸਿਖਰ ਵਾਲੀ।
ਸਿਖਰ ਵਾਲੀ।
ਹੂੰ
ਸੋ ਜਿਸ ਤਰ੍ਹਾਂ ਹੁਣ ਮੰਨ ਲਓ ਜਿਹੜਾ ਛੋਟੀ ਉਮਰ ਸੀ ਸਰਦਾਰ ਆਪਣੇ ਉਹਨਾਂ ਦੀ ਸੁਲਤਾਨ ਸਿੰਘ ਜੀ ਦੀ ਹੈ, ਚਲੋ ਉਹ ਤਾਂ ਗ੍ਰੰਥੀ ਨੇ। ਸੋ ਇਸ ਤਰ੍ਹਾਂ ਹਰਪ੍ਰੀਤ ਸਿੰਘ ਜੀ ਨੇ। ਹੁਣ ਉਹ ਕੋਈ ਅਜਿਹਾ ਕੰਮ, ਇਸ ਤੋਂ ਛੋਟਾ ਕੰਮ ਜੇ ਕਰਨਗੇ ਤੇ ਉਸ ਅਹੁਦੇ ਦੀ ਤੋਹੀਨ ਆ, ਜਿਹੜੇ ਅਹੁਦੇ ਤੇ ਉਹ ਲੱਗੇ ਰਹੇ ਆ।
ਹੂੰ ਓਕੇ। ਕਹਿੰਦਾ ਭਾਵ ਕਿ ਜਿਹੜੇ ਜਥੇਦਾਰ ਰਹਿ ਗਏ, ਉਸ ਤੋਂ ਬਾਅਦ ਜਦੋਂ ਹਟ ਜਾਂਦੇ ਆ ਤਾਂ ਫਿਰ ਉਹਨਾਂ ਦਾ ਮਾਣ ਸਤਿਕਾਰ ਕਿਵੇਂ ਬਰਕਰਾਰ ਹੈ? ਕਿਉਂਕਿ ਉਹਨਾਂ ਦੇ ਮਾਣ ਸਤਿਕਾਰ ਦੇ ਨਾਲ ਹੀ ਉਹ ਤਖਤ ਦੀ ਮਾਣ ਸਤਿਕਾਰ ਵਾਲਾ ਜੁੜਿਆ ਹੁੰਦਾ।
ਇਹ ਜਿਹੜੇ ਲਾਉਣੇ 55 ਤੋਂ ਬਾਅਦ ਚਾਹੀਦੇ ਨੇ।
55 ਤੋਂ ਬਾਅਦ।
55 ਤੋਂ ਬਾਅਦ। ਦੂਸਰੀ ਗੱਲ ਆ ਵੀ ਜਿਵੇਂ ਉਹਨਾਂ ਨੇ ਇੱਕ ਅਹੁਦਾ, ਇੱਕ ਮਤਲਬ ਵੀ ਕਿਹਾ ਵੀ ਇੱਕ ਅਹੁਦਾ ਹੋਣਾ ਚਾਹੀਦਾ ਇੱਕ ਬੰਦੇ ਕੋਲੇ।
ਹੂੰ ਹੂੰ
ਸੋ ਦੂਸਰੀ ਗੱਲ ਆ ਵੀ ਇਹ ਜਿਹੜੇ ਗ੍ਰੰਥੀ ਸਿੰਘਾਂ ਤੋਂ ਤਾਂ ਬਿਲਕੁਲ ਨਹੀਂ ਲਾਉਣੇ ਚਾਹੀਦੇ।
ਅੱਛਾ, ਗ੍ਰੰਥੀ ਸਿੰਘਾਂ ਤੋਂ ਨਹੀਂ ਲਾਉਣੇ ਚਾਹੀਦੇ?
ਨਹੀਂ, ਇਹ ਜਿਹੜੇ ਜਥੇਦਾਰ ਨੇ ਉਹ ਮਤਲਬ ਵੀ ਸ਼ੁਰੂ ਤੋਂ ਆਇਆ ਵੀ ਉਹ ਮਤਲਬ ਵੀ ਕਿਉਂਕਿ ਇਹਨਾਂ ਦਾ ਕਾਰਜ ਖੇਤਰ ਹੀ ਹੋਰ ਆ।
ਹੂੰ, ਅੱਛਾ ਜੀ।
ਇਹਨਾਂ ਦਾ ਕਾਰਜ ਖੇਤਰ ਆ, ਔਰ ਉਹ ਜਿਹੜੀਆਂ ਗਲਤੀਆਂ ਪਿੱਛੇ ਜਿਹੇ ਜਿਵੇਂ ਆਪਾਂ ਉਠਾਉਂਦੇ ਆ, ਜਿਹੜੀਆਂ ਹੋਈਆਂ ਨੇ ਪੁਰਾਣੇ ਜਥੇਦਾਰਾਂ ਕੋਲੋਂ, ਉਹ ਹੋਈਆਂ ਹੀ ਉਹ ਗ੍ਰੰਥੀ ਸਿੰਘ ਕੋਲੋਂ ਕਰਕੇ ਆ।
ਹੂੰ ਜੀ ਜੀ ਜੀ। ਹੂੰ
ਕਿਉਂਕਿ ਕਿਸੇ ਵੇਲੇ ਤਾਂ ਉਹ ਜਿਹਦੇ ਕੋਲੇ ਕਿਸੇ ਦੇ ਕੋਲ ਜਾਂਦੇ ਸੀ ਘਰ, ਉੱਥੇ ਆਪਣੇ ਆਪ ਨੂੰ ਸਮਝਦੇ ਮੈਂ ਤਾਂ ਗ੍ਰੰਥੀ ਆ।
ਹੂੰ ਹੂੰ
ਜੇ ਉੱਥੇ ਜਥੇਦਾਰ ਵਜੋਂ ਨਹੀਂ ਜਾਣਾ ਚਾਹੀਦਾ ਸੀ ਤਾਂ।
ਕਹਿੰਦਾ ਭਾਵ ਕਿ ਜੇਕਰ SGPC ਦੇ ਮੁਲਾਜ਼ਮ ਨੂੰ ਜਾਂ ਗ੍ਰੰਥੀ ਨੂੰ ਇਹ ਪੋਸਟ ਦੇ ਦਿੱਤੀ ਜਾਂਦੀ ਹੈ ਸਭ ਤੋਂ ਸਿਖਰ ਵਾਲੀ ਪੰਥ ਦੀ, ਤਾਂ ਉਹ ਇੱਕ ਤਾਂ ਡਬਲ ਪੋਸਟਿੰਗ ਹੋ ਗਈ, ਦੋ ਅਹੁਦੇ ਹੋ ਗਏ। ਫਿਰ ਉਹ ਖੁਦ ਵੀ ਕਨਵਰਟ ਨਹੀਂ ਹੋ ਸਕਦਾ ਬੰਦਾ ਕਿ ਮੈਂ ਹੁਣ ਜਥੇਦਾਰ ਰਹਾਂ ਇੱਥੇ ਜਾਂ ਇੱਥੇ ਮੈਂ ਗ੍ਰੰਥੀ ਵਜੋਂ ਰਹਾਂ। ਤੇ ਵਿਧਾ, ਜੀ ਜੀ।
ਨਹੀਂ, ਹਰ ਪੋਸਟ ਦੀ ਇੱਕ ਵਿਧਾ ਹੁੰਦੀ ਆ ਨਾ। ਦੇਖੋ ਹੁਣ ਮੇਰੀ ਇਹਦੀ ਟ੍ਰੇਨਿੰਗ ਹੁੰਦੀ ਆ, ਪ੍ਰਚਾਰਕ ਦੀ ਹੋਰ ਟ੍ਰੇਨਿੰਗ ਆ, ਕਥਾਵਾਚਕ ਦੀ ਹੋਰ ਟ੍ਰੇਨਿੰਗ ਆ, ਗ੍ਰੰਥੀ ਸਿੰਘ ਦੀ ਹੋਰ ਆ, ਢਾਡੀਆਂ ਦੀ ਹੋਰ ਆ, ਕਵੀਸ਼ਰਾਂ ਦੀ ਹੋਰ ਆ।
ਹੂੰ ਜੀ। ਹੂੰ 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 ਜੀ ਜੀ। ਹੂੰ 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 ਜੀ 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 ਜੀ।
ਠੀਕ ਹੈ ਨਾ ਜੀ? ਇਸ ਕਰਕੇ ਜੇ ਜਿਹੜੇ ਤੁਸੀਂ ਜਥੇਦਾਰ ਨੇ, ਇਹਨਾਂ ਦਾ ਕਾਰਜ ਖੇਤਰ ਹੋਰ ਆ।
ਹੂੰ
ਕਿਉਂਕਿ ਪਹਿਲੋਂ ਤੁਸੀਂ ਦੇਖੋ ਗਿਆਨੀ ਗੁਰਦਿਆਲ ਸਿੰਘ ਜਿਹੜੇ ਅਜਨੋਆ ਸਨ, ਉਹ ਫੀਲਡ 'ਚੋਂ ਲਾਏ ਗਏ ਸਨ।
ਹੂੰ
ਉਹ ਜਥੇਦਾਰ ਸੀ, ਮਤਲਬ ਜਿਹੜੇ ਅਕਾਲੀ ਜੱਥਾ ਹੁਸ਼ਿਆਰਪੁਰ ਦੇ ਵੀ ਪ੍ਰਧਾਨ ਰਹੇ ਨੇ ਉਹ।
ਹੂੰ ਜੀ। ਹੂੰ ਹੂੰ ਓਕੇ ਜੀ।
ਠੀਕ ਹੈ ਜੀ। ਪਹਿਲਾਂ ਅਜਿਹੇ ਜਥੇਦਾਰ ਵੀ ਰਹੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਰਹੇ ਨੇ ਔਰ ਜਥੇਦਾਰ ਅਕਾਲ ਤਖਤ ਵੀ ਰਹੇ ਨੇ।
ਹੂੰ ਹੂੰ ਹਾਂਜੀ ਬਿਲਕੁਲ।
ਸੋ ਇਹ ਜਿਹੜੇ ਜਥੇਦਾਰ ਨੇ, ਇਹਨਾਂ ਨੇ ਜਿਹੜਾ ਧਰਮ ਦੇ ਉੱਤੇ ਕੁੰਡਾ ਰੱਖਣਾ ਹੁੰਦਾ
ਹੂੰ ਓਕੇ।
ਔਰ ਸਾਰੇ ਸਿੱਖ ਕੌਮ ਨੂੰ ਇਕੱਠਾ ਰੱਖਣਾ ਹੁੰਦਾ, ਇਹਨਾਂ ਦੀ ਡਿਊਟੀ ਜਿਹੜੀ ਇਹ ਹੁੰਦੀ ਆ।
ਹੂੰ ਹੂੰ ਹੂੰ
ਔਰ ਕਿਤੇ ਵੀ ਕੋਈ ਮਰਿਆਦਾ ਦਾ ਘਾਣ ਹੁੰਦਾ, ਕੋਈ ਬੰਦਾ ਮਤਲਬ ਵੀ ਸਿੱਖ ਧਰਮ ਦੇ ਖਿਲਾਫ ਕੰਮ ਕਰਦਾ ਆ, ਚਾਹੇ ਉਹ ਸਿੱਖ ਆ, ਚਾਹੇ ਉਹਦੇ ਨੋਟਿਸ ਲੈਣਾ ਹੁੰਦਾ।
ਹੂੰ
ਸੋ ਜਦੋਂ ਤੁਸੀਂ ਜਿਹੜਾ ਦਰਬਾਰ ਸਾਹਿਬ ਦਾ ਗ੍ਰੰਥੀ ਆ, ਉਹਨੇ ਸਰਬੱਤ ਦਾ ਭਲਾ ਔਰ ਉਹ ਸਮੁੱਚੀ ਕਾਇਨਾਤ ਦਾ ਹੁੰਦਾ ਆ।
ਹੂੰ
ਉਹਨੇ ਕਿਸੇ ਹਿੰਦੂ ਦੇ ਘਰ ਵੀ ਜਾਣਾ ਆ, ਉਹਨੇ ਕਿਸੇ ਦੇ ਘਰ ਵੀ ਜਾ ਕੇ ਅਰਦਾਸ ਕਰ ਦੇਣੀ ਆ।
ਹੂੰ ਜੀ। ਹੂੰ ਹੂੰ
ਪਰ ਜਿਹੜਾ ਜਥੇਦਾਰ ਹੁੰਦਾ, ਉਹਨਾਂ ਨੇ ਪਤਿਤ ਦੇ ਘਰ ਨਹੀਂ ਜਾਣਾ।
ਹੂੰ ਅੱਛਾ ਜੀ।
ਸੋ ਮੈਂ ਸਮਝਦਾ ਜਿੱਥੇ ਸੁਝਾਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਨੇ, ਉੱਥੇ ਉਹਨਾਂ ਜਥੇਬੰਦੀਆਂ ਨੂੰ ਇਹ ਸੁਝਾਅ ਜਿਹੜੇ ਉਹਨਾਂ ਪੋਸਟਾਂ 'ਤੇ ਤਾਇਨਾਤ ਹੋਣੇ ਆ, ਜਿਨ੍ਹਾਂ ਨੂੰ ਸੇਵਾ ਇਹ ਮਿਲਣੀ ਆ, ਉਹਨਾਂ ਲਈ ਵੀ ਬਣਾਉਣੇ ਚਾਹੀਦੇ ਆ, ਤਾਂ ਕਿ ਉਹਨਾਂ ਦੇ ਵੀ ਕੋਈ ਫਰਜ਼ ਹੋਣ, ਉਹਨਾਂ ਦੀ ਵੀ ਕੋਈ ਨੈਤਿਕਤਾ ਹੋਵੇ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਦੇਖੋ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਕੁਲਵੰਤ ਸਿੰਘ ਜੀ, ਬੜੇ ਲੰਮੇ ਸਮੇਂ ਤੋਂ ਉੱਥੇ ਜਥੇਦਾਰੀ ਦੀ ਸੇਵਾ ਨਿਭਾ ਰਹੇ ਨੇ। ਔਰ ਉਹ ਜੋ ਮੈਂ ਸੁਣਿਆ ਆ ਵੀ ਉਹ 25 ਕਿਲੋਮੀਟਰ ਜਾਂ ਇਸ ਤੋਂ ਬਾਹਰ ਨਹੀਂ ਜਾਂਦੇ ਤਖਤ ਸਾਹਿਬ ਦੇ ਏਰੀਏ ਚੋਂ। ਸੋ ਉਹਨਾਂ ਤੇ ਕਦੀ ਕੋਈ ਉਂਗਲ ਉੱਠਦੀ ਮੈਂ ਨਹੀਂ ਦੇਖੀ। ਸੋ ਸਾਨੂੰ ਵੀ ਆਪਣਾ ਕਿਰਦਾਰ ਇਦਾਂ ਦਾ ਬਣਾਉਣਾ ਚਾਹੀਦਾ ਵੀ ਤਾਂ ਕਿ ਜਿਹੜੀਆਂ ਕੋਈ, ਕਿਉਂਕਿ ਦੇਖੋ ਜੇ ਤੁਸੀਂ ਲਾ ਦਿਓਗੇ, ਜਿੰਨੀ ਮਰਜ਼ੀ ਕੋਈ ਯੋਗਤਾ ਰੱਖ ਲਓ, ਕਿਉਂਕਿ ਅੱਜ ਕੱਲ੍ਹ ਯੋਗਤਾ ਕਈ ਇਸ ਗੱਲ ਤੇ ਆ ਵੀ ਨਹੀਂ, ਯੋਗਤਾ ਜਿਹੜੀ ਆ ਗੁਰਬਾਣੀ ਦੀ ਚਾਹੀਦੀ ਆ, ਪਰ ਜਿਸ ਤਰ੍ਹਾਂ ਦਾ ਹੁਣ ਦੇਸ਼ ਵਿਦੇਸ਼ਾਂ ਦੇ ਵਿੱਚ ਜ਼ਿਆਦਾ ਸਿੱਖੀ ਮਤਲਬ ਫੈਲ ਗਈ ਆ, ਵੱਧ ਗਈ ਆ, ਤੇ ਸਾਨੂੰ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਦੇ ਨਾਲ ਸੰਵਾਦ ਰਚਾਉਣ ਲਈ ਉਹਨਾਂ ਦੇ ਹਾਣੀ ਵੀ ਬਣਨਾ ਪਏਗਾ, ਕਿਉਂਕਿ ਸਾਡਾ ਉਹਨਾਂ ਨੂੰ ਫਰਕ ਆ। ਜਦ ਅਸੀਂ ਵੀ ਵਿਦੇਸ਼ਾਂ 'ਚ ਜਾਂਦੇ ਆ, ਜਿਹੜੇ ਬੱਚੇ ਆ ਸਾਡੇ ਨਾਲ ਘੁਲਦੇ ਮਿਲਦੇ ਨਹੀਂ ਆ। ਜਿਹੜੀ ਸਾਡੀ ਪੀੜ੍ਹੀ ਆ ਉਹੀ ਸਾਡੇ ਕੋਲ ਬਹਿੰਦੀ ਆ, ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਾਨੂੰ ਫਤਿਹ ਬੁਲਾ ਕੇ ਵੀ ਰਾਜੀ ਨਹੀਂ ਹੈਗੀ। ਉਹ ਕਿਉਂ ਨਹੀਂ ਰਾਜੀ ਹੈ? ਕਿਉਂਕਿ ਸਾਡਾ ਉਹਨਾਂ ਦਾ ਭਾਸ਼ਾ ਦਾ ਤੇ ਮਤਲਬ ਵੀ ਸੰਪਰਕ ਨਹੀਂ ਹੈ। ਸੋ ਜਿਹੜੇ ਜਥੇਦਾਰ ਬਣਾਉਣੇ ਨੇ ਉਹ ਉਹਨਾਂ ਦੀ ਯੋਗਤਾ ਵੀ ਜ਼ਰੂਰ ਮਤਲਬ ਹੋਣੀ ਚਾਹੀਦੀ, ਦੁਨਿਆਵੀ ਵੀ, ਜਿੱਥੇ ਅਧਿਆਤਮਿਕ ਯੋਗਤਾ ਪਹਿਲਾਂ ਹੀ ਰੱਖੀ ਆ, ਹੁਣ ਦੁਨਿਆਵੀ ਯੋਗਤਾ ਵੀ ਉਹਨਾਂ ਲਈ ਜ਼ਰੂਰੀ ਚਾਹੀਦੀ ਆ।
ਸਰੋਆ ਸਾਹਿਬ, ਇੱਥੇ ਜਿਹੜੇ ਸੁਝਾਅ ਹੁਣ 20 ਤਰੀਕ ਤੱਕ ਗਏ ਆ, ਪਹੁੰਚੇ ਆ, ਇਸ ਤੋਂ ਪਹਿਲਾਂ ਜਿਹੜੇ ਗੁਰਦੁਆਰਾ ਐਕਟ ਦੇ ਵਿੱਚ ਇਹ ਨਿਯੁਕਤੀ ਸੇਵਾ ਮੁਕਤੀ ਉੱਤੇ ਵਿਧੀ ਵਿਧਾਨ ਹੈਗਾ, ਇਹ ਫਿਰ ਜਿਹੜਾ ਉਹਦੇ ਨਾਲ ਅਲੱਗ ਹੋਏਗਾ ਉਹਦੇ ਤੇ ਗੌਰ ਹੋ ਗਈ ਨਾ, ਜਿਹੜੇ ਪਹਿਲਾਂ ਹੈਗੇ ਨੇ ਉਹ ਤਾਂ ਹੈਣਗੇ, ਜਾਂ ਉਹਦੇ 'ਚ ਕੋਈ ਸੋਧ ਹੋ ਸਕਦੀ ਹੈ, ਇਸ ਤਰ੍ਹਾਂ ਕਰ ਲਓ ਹਨਾ, ਕਰੈਕਸ਼ਨ ਵੀ ਹੋ ਸਕਦੀ ਹੈ। ਪਰ ਤੁਸੀਂ ਕਹੇ ਕਿ ਗ੍ਰੰਥੀ ਸਿੰਘ ਤਾਂ ਬਿਲਕੁਲ ਨਹੀਂ ਹੋਣੇ ਚਾਹੀਦੇ ਜਥੇਦਾਰ, ਪਰੰਤੂ ਜੇਕਰ ਬਹੁਤ ਹੀ ਸਿਆਣੇ ਜਿਹੜੇ ਲੱਗਦਾ ਵੀ ਇਹ ਗ੍ਰੰਥੀ ਸਿੰਘ ਤੋਂ ਇਹ ਜਿਹੜੀ ਪੰਥ ਦੀ ਸੇਵਾ ਨਿਭਾ ਸਕਦੇ ਆ, ਉਹਦੇ ਤੇ ਵੀ ਬੈਨ ਨਹੀਂ ਹੋਣਾ ਚਾਹੀਦਾ, ਕਹਿਣ ਦਾ ਭਾਵ?
ਨਹੀਂ, ਬੈਨ ਨਹੀਂ, ਉਹਨਾਂ ਨੂੰ ਆਪਣੀਆਂ ਡਿਊਟੀਆਂ ਦੋ ਜਗ੍ਹਾ ਨਹੀਂ ਨਿਭਾਉਣੇ ਚਾਹੀਦੇ। ਉੱਧਰੋਂ ਅਸਤੀਫਾ ਦੇ ਕੇ ਉਹ ਇੱਧਰ ਆਪਣਾ ਹੋਣ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਵੀ ਹੁਣ ਮੈਂ ਜਥੇਦਾਰ ਹਾਂ।
ਜਥੇਦਾਰ ਹਾਂ, ਉਹ ਉਧਰੋਂ ਆਪਣਾ ਸੇਵਾ ਮੁਕਤੀ ਲੈ ਲੈਣ ਜਾਂ ਜਿਵੇਂ ਵੀ ਰਿਜ਼ਾਈਨ ਕਰ ਦੇਣ। ਬਿਲਕੁਲ ਤੁਹਾਡੇ ਲਈ ਗੱਲ ਬਿਲਕੁਲ।
ਇਹ ਗੱਲ ਕਰ ਰਹੇ ਹਾਂ ਆਪਾਂ ਵੀ ਕਿਉਂਕਿ ਉਹਨਾਂ ਦੀ ਜਿਹੜੀ ਬਿਰਤੀ ਆ, ਧਾਰਮਿਕ ਬਿਰਤੀ ਹੋਰ ਹੁੰਦੀ ਆ, ਅਧਿਆਤਮਿਕ ਬਿਰਤੀ, ਔਰ ਜਿਹੜੀ ਜਥੇਦਾਰੀ ਬਿਰਤੀ ਜਿਹੜੀ ਹੋਰ ਹੁੰਦੀ ਆ। ਔਰ ਮੇਰੇ ਖਿਆਲ ਨਾਲ ਮੇਰਾ ਤਾਂ ਇੱਕੋ ਇੱਕ ਸੁਝਾਅ ਆ ਵੀ ਜਿਹੜਾ ਪੰਥ ਪ੍ਰਵਾਨਿਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਰਹਿਤ ਮਰਿਆਦਾ ਆ, ਉਹਦੇ 'ਚ ਮੈਂ ਕਹਿੰਦਾ ਇੱਕੋ ਹੀ ਵੱਡਾ ਗੁਣ ਹੋਣਾ ਚਾਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇਖਣਾ ਚਾਹੀਦਾ, ਜਿਹੜਾ ਉਹਦੇ ਤੇ ਪਹਿਰੇਦਾਰੀ ਕਰੇ ਔਰ ਉਹਦੀ ਜਿਹੜੀ ਰਹਿਤ ਮਰਿਆਦਾ ਨੂੰ ਸਾਰੇ ਸੰਸਾਰ ਵਿੱਚ ਲਾਗੂ ਕਰਵਾਵੇ, ਉਹ ਜਥੇਦਾਰ ਦੀ ਜਿਹੜੀ ਆ ਡਿਊਟੀ ਵੱਡੀ ਹੋਣੀ ਚਾਹੀਦੀ ਆ। ਬਾਕੀ ਜਿਹੜੀਆਂ ਯੋਗਤਾਵਾਂ ਉਹ ਤਾਂ ਸਭ ਨੂੰ ਪਤਾ ਹੀ ਆ ਵੀ ਉਹਨਾਂ ਨੂੰ ਆਹ ਹੋਣਾ ਚਾਹੀਦਾ, ਉਹ ਅੱਗੇ ਵੀ ਕਰਦੇ ਆ।
ਖੈਰ ਸਰੋਆ ਸਾਹਿਬ, ਹੁਣ ਜਿਵੇਂ ਤੁਸੀਂ ਕਿਹਾ ਕਿ ਹੁਣ ਇਸ ਤੋਂ ਬਾਅਦ ਕਮੇਟੀ ਗਠਿਤ ਹੋਏਗੀ, ਸਾਰੇ ਸੁਝਾਅ ਕਮੇਟੀ ਕੋਲ ਜਾਣਗੇ, ਫਿਰ ਉਹ ਕਮੇਟੀ ਭਰਮਣ ਕਰੂਗੀ, ਸਾਰਾ ਵੱਡੇ ਪੱਧਰ ਉੱਤੇ ਸਮਾਂ ਲੱਗ ਸਕਦਾ ਹੈ ਜੀ, ਹਨਾ। ਪਰ ਹੁਣ ਮੌਜੂਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਪਿਛਲੇ ਦਿਨੀ ਇੱਕ ਸੰਦੇਸ਼ ਕਹਿ ਲਈਏ ਕਿ ਕੌਮ ਨੂੰ ਦਿੱਤਾ ਕਿ ਸਾਰੇ ਜਿਹੜੇ ਸਿੱਖ ਧਰਮ ਨਾਲ ਵੱਖ-ਵੱਖ ਵਿੰਗ ਨੇ, ਵੱਖ-ਵੱਖ ਜਿਹੜੇ ਸੰਪਰਦਾਵਾਂ ਨੇ, ਪ੍ਰਚਾਰਕ ਨੇ, ਉਹ ਇੱਕ ਝੰਡੇ ਹੇਠ, ਇੱਕ ਸੋਚ ਹੇਠ ਪੰਥ ਦੀ ਪਹਿਰੇਦਾਰੀ ਲਈ ਇਕੱਠੇ ਹੋਣ। ਉਹਦੇ ਵਿੱਚੋਂ ਇੱਕ ਉਹਨਾਂ ਨੂੰ ਰਿਸਪੌਂਸ ਜ਼ਰੂਰ ਮਿਲਿਆ ਹੈ, ਵੱਡੇ ਸਿੱਖ ਪ੍ਰਚਾਰਕ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਨ੍ਹਾਂ ਦਾ ਪਟਿਆਲਾ ਸੰਗਰੂਰ ਰੋਡ ਉੱਤੇ ਸਥਿਤ ਸ਼ੇਖੂਪੁਰਾ ਦੇ ਕੋਲ ਇੱਕ ਵੱਡਾ ਉਹਨਾਂ ਦਾ ਗੁਰਦੁਆਰਾ ਹੈ ਪਰਮੇਸ਼ਰ ਦਰਬਾਰ। ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਦੇ ਜਿਹੜੇ ਸੰਗਤ ਹੈ ਉਹਨਾਂ ਨਾਲ ਜੁੜੀ ਹੋਈ, ਅੰਮ੍ਰਿਤ ਸੰਚਾਰ ਵੀ ਕਰਾਉਂਦੇ ਆ, ਵਿਸਾਖੀ ਵਾਲੇ ਦਿਨ ਵੀ ਉਹਨਾਂ ਨੇ ਕਰਵਾਇਆ। ਉਹਨਾਂ ਵੱਲੋਂ ਇੱਕ ਹੁੰਗਾਰਾ ਦਿੱਤਾ ਗਿਆ ਹੈ ਕਿ ਸ਼ਲਾਘਾ ਕੀਤੀ ਗਈ ਇਸ ਬਿਆਨ ਦੀ, ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਬਿਆਨ ਦੀ। ਅਜਿਹੀ ਤਰ੍ਹਾਂ ਕੁਝ ਹੋਰ ਸਿੱਖ ਪ੍ਰਚਾਰਕ ਵੀ ਅੱਗੇ ਵੱਧ ਸਕਦੇ ਨੇ। ਗਿਆਨੀ ਆਪਣਾ ਜਿਹੜੇ ਢੱਡਰੀਆਂ ਵਾਲੇ ਨੇ ਸੰਤ, ਉਹਨਾਂ ਸੰਬੰਧੀ ਪਿਛਲੇ ਸਮੇਂ ਅਕਾਲ ਤਖਤ ਸਾਹਿਬ ਵੱਲੋਂ ਇੱਕ ਉਹਨਾਂ ਦੇ ਖਿਲਾਫ ਹੁਕਮਨਾਮਾ ਵੀ ਲਾਗੂ ਹੋਇਆ। ਪਿਛਲੇ ਸਮੇਂ ਬੜੀ ਚਰਚਾ ਵੀ ਹੋਈ, ਇੱਕ ਕਮੇਟੀ ਵੀ ਸ਼ਾਇਦ ਬਣੀ SGPC ਵੱਲੋਂ। ਇਹ ਕਾਫੀ ਵਾਦ ਵਿਵਾਦ ਵੀ ਰਿਹਾ ਇਹ ਮਾਮਲਾ। ਕਿਵੇਂ ਦੇਖਦੇ ਹੋ ਇਹ ਸਾਰਾ ਕੁਝ? ਇੱਕ ਤਾਂ ਸ਼ਲਾਘਾ ਕੀਤੀ ਉਹਨਾਂ ਨੇ ਗੜਗੱਜ ਸਾਹਿਬ ਦੀ, ਜਥੇਦਾਰ ਦੀ, ਤੇ ਨਾਲ ਕੋਈ ਹੋਰ ਗੱਲ ਕੋਈ ਸਾਹਮਣੇ ਆਈ ਹੋਵੇ ਜੀ?
ਨਹੀਂ, ਦੇਖੋ, ਜੋ ਸੁਣਨ ਵਿੱਚ ਆ ਰਿਹਾ ਜਦੋਂ ਦੇ ਗੜਗੱਜ ਸਾਹਿਬ ਨੇ ਸੇਵਾ ਸੰਭਾਲ ਕੀਤੀ ਆ,
ਜੀ,
ਉਹ ਲੱਗਦਾ ਵੀ ਜਿਹੜੀ ਸਿੱਖ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਰਹਿਤ ਮਰਿਆਦਾ, ਉਹਦੇ 'ਤੇ ਪਹਿਰਾ ਦੇਣ ਵਾਲੇ ਜਥੇਦਾਰ ਨੇ।
ਹੂੰ ਜੀ।
ਸੋ ਉਸ ਕਰਕੇ ਜਿਹੜੀ ਇਹ ਨਵੀਂ ਸਫਬੰਦੀ ਆਪਣੇ ਪੰਥ ਵਿੱਚ ਹੋ ਰਹੀ ਹੈ।
ਹੂੰ ਅੱਛਾ ਜੀ।
ਜਿਹੜੇ ਸਿੱਖ ਰਹਿਤ ਮਰਿਆਦਾ ਨੂੰ ਮੰਨਣ ਵਾਲੇ ਨੇ, ਉਹ ਇੱਕ ਥਾਂ ਇਕੱਠੇ ਹੁੰਦੇ ਦੇਖੇ ਜਾ ਰਹੇ ਨੇ, ਚਾਹੇ ਉਹਦੇ 'ਚ ਬੀਬੀ ਜਗੀਰ ਕੌਰ ਆ, ਚਾਹੇ ਢੱਡਰੀਆਂ ਵਾਲੇ ਨੇ।
ਹੂੰ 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 ਅੱਛਾ ਜੀ। ਹੂੰ ਹੂੰ
ਸੋ ਇਹ ਉਹਨਾਂ ਦੇ ਖਿਲਾਫ ਜਿਹੜਾ ਨਾ ਇਹ ਇੱਕ ਆਦੇਸ਼ ਜਾਰੀ ਹੋਇਆ ਸੀ।
ਆਦੇਸ਼, ਹੁਕਮਨਾਮਾ ਨਹੀਂ, ਆਦੇਸ਼।
ਜਦੋਂ ਹਾਂਜੀ, ਇਹ ਜੇ ਤਿੰਨ ਤਰ੍ਹਾਂ ਦੇ ਉੱਥੋਂ ਜਾਰੀ ਹੁੰਦੇ ਸੰਦੇਸ਼ ਹੁੰਦੇ ਆ, ਜਦੋਂ ਕੋਈ ਜਿਵੇਂ ਦੀਵਾਲੀ ਆ ਜਾਂ ਵਿਸਾਖੀ ਆ ਜਾਂ 6 ਜੂਨ ਦਾ ਘੱਲੂਘਾਰਾ, ਉਦੋਂ ਇੱਕ ਸੰਦੇਸ਼ ਹੁੰਦਾ ਵੀ ਉਹ ਅਪੀਲ ਸਰਕਾਰਾਂ 'ਚ ਵੀ ਉਹਨਾਂ ਨੂੰ ਕਿਹਾ ਜਾਂਦਾ ਵੀ ਐਂ ਕਰੋ, ਅਤੇ ਉਹ ਇੱਕ ਹੁੰਦਾ ਆਦੇਸ਼ ਔਰ ਇੱਕ ਹੁੰਦਾ ਹੁਕਮਨਾਮਾ।
ਹੂੰ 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 ਜੀ। ਓਵਰਆਲ ਕੌਮ ਨੂੰ ਇੱਕ ਸੰਦੇਸ਼ ਦਿੱਤਾ ਦੇ ਦਿੱਤਾ ਜਾਂਦਾ। ਹਾਂ ਹਾਂ ਜੀ। ਹੂੰ
ਆਦੇਸ਼ ਉਦੋਂ ਜਾਰੀ ਕੀਤਾ ਜਾਂਦਾ ਵੀ ਜਦੋਂ ਕਿਸੇ ਮਤਲਬ ਵੀ ਸੰਬੰਧਿਤ ਧਿਰ ਨੂੰ ਬੁਲਾਇਆ ਜਾਵੇ ਕਿਸੇ ਕਸੂਰ ਲਈ, ਉਹ ਹਾਜ਼ਰ ਨਾ ਹੋਵੇ ਔਰ ਜੋ ਉਹਦੇ ਬਾਰੇ ਫੈਸਲਾ ਕੀਤਾ ਜਾਂਦਾ ਉਹਨੂੰ ਆਦੇਸ਼ ਕਿਹਾ ਜਾਂਦਾ।
ਹੂੰ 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 ਅੱਛਾ ਜੀ। ਜਦੋਂ ਹਾਜ਼ਰ ਬੰਦਾ ਨਹੀਂ ਹੁੰਦਾ,
ਜਦੋਂ ਹਾਜ਼ਰ ਹੋ ਕੇ ਆਪਣਾ ਸਪਸ਼ਟੀਕਰਨ ਦਿੰਦਾ, ਉਸ ਤੋਂ ਬਾਅਦ ਜਿਹੜਾ ਕੋਈ ਆਦੇਸ਼ ਜਾਰੀ ਹੁੰਦਾ ਉਹਨੂੰ ਹੁਕਮਨਾਮਾ ਕਿਹਾ ਜਾਂਦਾ।
ਅੱਛਾ, ਉਹਨੂੰ ਹੁਕਮਨਾਮਾ ਕਿਹਾ ਜਾਂਦਾ ਹੈ। ਜੇਕਰ ਮਤਲਬ ਹਾਜ਼ਰ ਨਹੀਂ ਹੁੰਦਾ ਪੰਜ ਸਿੰਘ ਸਾਹਿਬਾਨ ਅੱਗੇ, ਤਾਂ ਫਿਰ ਆਦੇਸ਼ ਜਾਰੀ ਹੁੰਦਾ ਹੈ।
ਹਾਂ, ਉਹ ਆਦੇਸ਼ ਜਾਰੀ ਹੁੰਦਾ, ਕਿਉਂਕਿ
ਇਹ ਆਦੇਸ਼ ਸੰਤ ਬਾਬਾ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਖਿਲਾਫ ਹੋਇਆ ਸੀ।
ਇਹਨਾਂ ਲਈ ਨਾ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ। ਇਹਨਾਂ ਦੇ ਖਿਲਾਫ ਕੁਝ ਸੰਗਤਾਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਉਹ ਦਿੱਤੇ ਗਏ ਸੀ ਵੀ ਇਹਨਾਂ ਦੇ ਜਿਹੜੇ ਕਲਿੱਪ ਨੇ ਕੁਛ ਇਸ ਤਰ੍ਹਾਂ ਪੇਸ਼ ਕਰਕੇ।
ਹੂੰ
ਸੋ ਪੰਜ ਮੈਂਬਰੀ ਕਮੇਟੀ ਨੇ ਕੁਝ ਸਵਾਲ ਬਣਾਏ ਸਨ ਵੀ ਪੇਸ਼ ਹੋ ਕੇ ਇਹਦੇ ਬਾਰੇ ਜਵਾਬ ਦੇਣ।
ਹੂੰ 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 ਹੂੰ
ਤਾਂ ਇਹਨਾਂ ਨੇ ਉਦੋਂ ਮਤਲਬ ਉੱਥੇ
ਅੱਛਾ, ਉਸ ਕਮੇਟੀ ਅੱਗੇ ਪੇਸ਼ ਨਹੀਂ ਸਨ?
ਨਹੀਂ, ਕਮੇਟੀ ਨੇ, ਸ਼੍ਰੀ ਅਕਾਲ ਤਖਤ ਕਮੇਟੀ ਨੇ ਆਪਣੀ ਰਿਪੋਰਟ ਪੇਸ਼ ਕੀਤੀ ਸੀ ਔਰ ਸਵਾਲ ਦਿੱਤੇ ਸੀਗੇ ਸ਼੍ਰੀ ਅਕਾਲ ਤਖਤ ਵੀ ਇਹ ਉਹਨੂੰ ਪੁੱਛੇ ਜਾਣ ਵੀ ਆਹ ਗੱਲਾਂ ਉਹਨਾਂ ਨੇ ਕਹੀਆਂ ਕਿ ਨਹੀਂ ਕਹੀਆਂ।
ਪੇਸ਼, ਅੱਛਾ, ਪੁੱਛੇ ਜਾਣ। ਜੀ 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 ਜੀ।
ਔਰ ਜੋ ਪਿਛਲੇ ਜੋ ਹਾਲਾਤ ਬਣਦੇ ਜਾ ਰਹੇ ਨੇ ਪੰਥ ਦੇ ਤੇ ਜੋ ਇੱਕ ਦੋ ਦਿਨ ਦੀਆਂ ਅਖਬਾਰਾਂ ਦੀਆਂ ਖਬਰਾਂ ਨੇ, ਮੈਨੂੰ ਲੱਗਦਾ ਵੀ ਸ਼ਾਇਦ ਉਹ ਆਪਣਾ ਜਿਹੜਾ ਉਸ ਵੇਲੇ ਪੇਸ਼ ਨਹੀਂ ਹੋਏ ਸੀ, ਹੁਣ ਕਿਉਂਕਿ ਉਹਨਾਂ ਨੂੰ ਵੀ ਲੱਗਦਾ ਵੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਦੇ ਪਹਿਰੇ ਦੇਣ ਵਾਲੇ ਜਥੇਦਾਰ ਬਣੇ ਨੇ, ਸੋ ਹੋ ਸਕਦਾ ਵੀ ਉਹ ਚਰਚਾਵਾਂ ਵੀ ਨੇ ਪੰਥ ਵਿੱਚ।
ਕਹਿੰਦਾ ਭਾਵ ਕਿ ਇਦਾਂ ਦੀ ਕਨਸੋ ਜ਼ਰੂਰ ਉੱਠੀ ਹੈ ਕਿ ਭਾਈ ਢੱਡਰੀਆਂ ਵਾਲਾ ਜੀ
ਆਉਣ ਵਾਲੇ ਦਿਨਾਂ ਵਿੱਚ ਉਹ ਆਪਣਾ ਜਿਹੜਾ ਸਪਸ਼ਟੀਕਰਨ ਉਹ ਜਾਂ ਆਪ ਜਾਂ ਉੱਥੇ ਭੇਜਣ ਤੇ ਜਾਂ ਖੁਦ ਪੇਸ਼ ਹੋਣ,
ਜਾਂ ਖੁਦ ਪੇਸ਼ ਹੋਣ, ਜਾਂ ਇਹ ਦੋਨਾਂ ਅਕਾਲ ਤਖਤ ਦੇ ਨੁਮਾਇੰਦੇ ਵੱਲੋਂ ਤੇ ਇਹਨਾਂ ਵੱਲੋਂ ਕੋਈ ਤਰੀਕ ਮੁਕਰਰ ਹੋ ਸਕਦੀ ਹੈ,
ਕਿਉਂਕਿ ਕੋਈ ਵੀ ਜਿਹੜਾ ਵੀ ਚਾਹੇ ਜਿਹਨੂੰ ਪੰਥ ਵਿੱਚੋਂ ਛੇਕਿਆ ਵੀ ਹੋਇਆ, ਉਹ ਵੀ ਆਪਣੀ ਅਪੀਲ ਦੇ ਸਕਦਾ, ਔਰ ਜੇ ਉਹ ਮਰਨ ਉਪਰੰਤ ਵੀ ਅਪੀਲ ਕਰ ਸਕਦਾ, ਉਹਦਾ ਪਰਿਵਾਰ ਵੀ, ਵੀ ਸਾਡੇ ਤੋਂ ਪਰਿਵਾਰ ਉਹਨਾਂ ਤੋਂ ਗਲਤੀ, ਹਾਂਜੀ, ਹੋਈਆਂ ਨੇ ਕਈਆਂ ਨੂੰ, ਮਤਲਬ ਵੀ ਬਾਅਦ ਵਿੱਚ ਵੀ ਉਹਨਾਂ ਦੇ ਮਰਨ ਉਪਰੰਤ ਵੀ ਉਹ ਵਾਪਸ ਲਿਆ ਗਿਆ।
ਹੂੰ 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 ਅੱਛਾ, ਦੇ ਸਕਦਾ ਵੀ ਮੈਂ। ਅੱਛਾ, ਮਰਨ ਉਪਰੰਤ ਪਰਿਵਾਰ, ਓਕੇ। ਕਈ ਅਜਿਹੀਆਂ ਹਨ ਹੁਣ ਵੀ। ਹਾਂ ਹਾਂ, ਬਿਲਕੁਲ। ਹੂੰ ਹੂੰ
ਕਿਉਂਕਿ ਦੇਖੋ ਇੱਕ ਤਰ੍ਹਾਂ ਹਾਊਸ ਦੇ ਵਿੱਚ ਸਿਮਰਜੀਤ ਸਿੰਘ ਜੀ ਮਾਨ ਸਾਹਿਬ ਨੇ, ਉਹਨਾਂ ਦੇ ਨਾਨਾ ਜੀ ਰੂੜ ਸਿੰਘ ਸੀ, ਅਤੇ ਉਹ ਹਾਊਸ 'ਚ ਖੜ੍ਹ ਕੇ ਉਹਨਾਂ ਨੇ ਮਾਫੀ ਵੀ ਮੰਗੀ ਸੀ ਜਿਹੜੀ ਉਹਨਾਂ ਨੇ ਮਤਲਬ ਵੀ ਕੋਈ ਗਲਤੀ ਕੀਤੀ ਸੀ।
ਹੂੰ ਜੀ। ਹੂੰ
ਕਹਿਣ ਦਾ ਮਤਲਬ ਕੋਈ ਆਪਾਂ ਇਹ ਜਿਹੜਾ ਉੱਥੇ ਜਾ ਕੇ ਕੋਈ ਵੀ ਜਿਹੜਾ ਭੁੱਲ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਨਹੀਂ ਹੈਗਾ ਵੀ ਕਿਸੇ ਨੂੰ ਸਜ਼ਾ ਦੇ ਦਿੱਤੀ ਅਤੇ ਉਹ ਦੁਬਾਰਾ ਪੈਨ ਨਹੀਂ ਤੋੜਦੇ।
ਕੋਈ ਵੀ ਭੁੱਲਾਂ ਨੇ ਉਹ ਬਖਸ਼ਾਈਆਂ ਜਾ ਸਕਦੀਆਂ।
ਉਹ ਜਿਹੜਾ ਵੀ ਦੁਬਾਰਾ ਆ ਕੇ ਆਪਣੀ ਭੁੱਲ ਬਖਸ਼ਾ ਲੈਂਦਾ, ਉਹਨੂੰ ਮਾਫ ਕੀਤਾ ਜਾਂਦਾ ਉੱਥੇ।
ਹੂੰ ਓਕੇ ਓਕੇ। ਕਹਿਣ ਦਾ ਭਾਵ ਕਿ ਹੁਣ ਇਹ ਕਨਸੋ ਹੈ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਅਕਾਲ ਤਖਤ ਦੇ ਜਥੇਦਾਰ ਦਰਮਿਆਨ,
ਬਿਲਕੁਲ ਹੋਣਾ ਵੀ ਚਾਹੀਦਾ ਇਹ, ਉਹ ਉਹਨਾਂ ਨੂੰ ਵੀ ਜਿੱਥੇ ਕੋਈ,
ਕਿਉਂਕਿ ਪਿਛਲੇ ਸਮੇਂ ਭਾਈ ਢੱਡਰੀਆਂ ਵਾਲੇ ਤੇ ਪਹਿਲੇ ਜਥੇਦਾਰ ਜਿਹੜੇ ਕਾਰਜਕਾਰੀ ਸਨ ਗਿਆਨੀ ਹਰਪ੍ਰੀਤ ਸਿੰਘ ਦਰਮਿਆਨ ਕਾਫੀ ਇੱਕ ਜਿਵੇਂ ਖਿੱਚੋਤਾਣ ਜਿਹਾ ਮਾਹੌਲ ਬਣਿਆ ਹੋਇਆ ਸੀਗਾ, ਤੇ ਮੇਰੇ ਖਿਆਲ ਦੇ ਵਿੱਚ ਇਦਾਂ ਨਹੀਂ ਲੱਗ ਰਿਹਾ ਕਿ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵੇਲੇ ਦੇ ਜਿਹੜੇ ਆਦੇਸ਼ ਵਗੈਰਾ ਸਨ ਜਾਂ ਉਹਦੇ ਤੇ ਕੋਈ ਰੀਸਰਚ ਹੋ ਰਿਹਾ ਹੋਵੇ?
ਹਾਂਜੀ, ਨਹੀਂ ਨਹੀਂ, ਇਹ ਕੋਈ ਵੀ ਇਨਸਾਨ ਜਦੋਂ ਮਰਜ਼ੀ, ਉਹ ਜਦੋਂ ਮਰਜ਼ੀ ਜਾ ਕੇ ਆਪਣੀ ਦਰਖਾਸਤ ਦੇ ਸਕਦਾ ਜਿਹਦੇ ਖਿਲਾਫ ਹੋਇਆ।
ਹੂੰ ਕੋਈ ਵੀ ਜਥੇਦਾਰ ABCD ਹੋਵੇ, ਪਹਿਲਾਂ ਹਟ ਗਿਆ ਹੋਵੇ ਜਾਂ ਜੀ ਬਿਲਕੁਲ।
ਬਿਲਕੁਲ। ਮੈਂ ਉਸ ਇਹ ਵੀ ਆ ਜਿਹੜੇ ਹੁਣ ਜਿਵੇਂ ਮੰਨ ਲਓ ਚਾਹੇ ਇਹਨਾਂ ਦੀ ਲੜਾਈ ਵੀ ਚੱਲ ਰਹੀ ਆ, ਮੰਨ ਲਓ ਵੀ ਬਾਦਲ ਦਲ ਅਤੇ ਉਹ ਜਿਹੜਾ ਮਤਲਬ ਸੁਧਾਰ ਕਮੇਟੀ ਆ, ਬਾਦਲ ਦਲ ਵੀ ਚਾਹੇ ਉਹ ਸੁਧਾਰ ਕਮੇਟੀ ਵੀ ਜਾ ਕੇ ਆਪਣੀ ਹੁਣ ਵੀ ਦਰਖਾਸਤ ਦੇ ਸਕਦੀ ਵੀ ਸਾਡੇ ਨਾਲ ਵੀ ਆਹ ਨਹੀਂ ਮੰਨਿਆ ਜਾ ਰਿਹਾ, ਜਾਂ ਉਹ ਕਹਿਣਗੇ ਵੀ ਉਹ ਗਲਤੀ ਕਰ ਰਹੇ ਨੇ।
ਹੂੰ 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 ਕਹਿੰਦਾ ਭਾਵ ਕਿ ਹਰ ਪਲ ਰਿਵਿਊ ਹੋ ਸਕਦਾ, ਇਹ ਗੱਲ ਨਹੀਂ ਕਿ ਨਜ਼ਰਸਾਨੀ ਰਿਵਿਊ ਦੇ ਆਪਸ਼ਨ ਹੈ ਖੁੱਲ੍ਹ ਦਿਲੀ ਦੇ ਨਾਲ
ਮੇਰਾ ਮਤਲਬ ਅਕਾਲ ਤਖਤ ਸਾਹਿਬ ਔਰ ਉਹਦੀ ਭਾਵਨਾ ਦੇ ਅਨੁਸਾਰ ਫੈਸਲਾ ਹੋਏਗਾ ਵੀ ਉਹਦੀ ਭਾਵਨਾ ਸੱਚੀ ਸੁੱਚੀ ਮੁਤਾਬਕ ਉਹ ਮਤਲਬ ਕਹਿ ਰਿਹਾ ਕਿ ਉਹ ਆਪਣੀ ਪਾਰਟੀਬਾਜ਼ੀ ਕਰਕੇ ਕਰ ਰਿਹਾ।
ਭਾਵਨਾ। ਓਕੇ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਇੱਕ ਨਵਾਂ ਸਟੈਪ ਹੈ ਜਿਹੜੇ ਪੰਥਕ ਲਿਹਾਜ਼ ਉੱਤੇ, ਜੇਕਰ ਸਾਰੇ ਜਿਹੜੇ ਪ੍ਰਚਾਰਕ ਨੇ ਤਾਂ ਇੱਕੋ ਜਦੋਂ ਅਕਾਲ ਤਖਤ ਸਾਹਿਬ ਦੇ ਝੰਡੇ ਹੇਠ ਪੰਥ ਨੂੰ ਬੁਲੰਦ ਕਰਨ ਵੱਲ ਉਹ ਤੁਰਦੇ ਹੈ ਤਾਂ ਇੱਕ ਸੁਨੇਹਾ ਮੈਸੇਜ ਜ਼ਰੂਰ ਇੱਕ ਆਪਣੇ ਆਪ ਦੇ ਵਿੱਚ ਬੜਾ ਅਹਿਮ ਹੈ। ਖੈਰ, ਜੇਕਰ ਸਿਆਸਤ ਦੀ ਥੋੜ੍ਹੀ ਜਿਹੀ ਗੱਲ ਕਰ ਲਈਏ, ਪਿਛਲੇ 1-2 ਦਿਨ ਤੋਂ ਇੱਕ ਚਰਚਾ ਜ਼ਰੂਰ ਉੱਠ ਰਹੀ ਸੀ ਕਿ 1, 2, 3 ਕੁਛ ਆਗੂ ਜਿਹੜੇ ਨੇ ਬਾਗੀ ਧਿਰ ਦੇ, ਉਹ ਪਲਟੀ ਮਾਰ ਰਹੇ ਨੇ ਬਾਦਲ ਧੜੇ ਵੱਲ, ਮੇਨ ਸਟਰੀਮ ਵੱਲ। ਖੈਰ, ਬੜੀ ਚਰਚਾ ਵੀ ਚੱਲਦੀ ਰਹੀ, ਹਾਲੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਕਿ ਕਿਹੜੇ ਉਹ ਚਿਹਰੇ ਨੇ, ਕਿਹੜੇ ਆਗੂ ਨੇ। ਕਈ ਵਾਰੀ ਗੱਲਾਂ ਅਫਵਾਹਾਂ ਦੇ ਵਿੱਚ ਵੀ ਹੋ ਜਾਂਦੀਆਂ। ਅੱਜ ਕੱਲ੍ਹ ਦੋਨੇ ਜਿਹੜੀਆਂ ਗਰੁੱਪਾਂ ਦੀਆਂ IT teams ਵੀ ਅਜਿਹੀ ਅਫਵਾਹ ਨੂੰ ਛੱਡਦੇ ਨੇ। ਤੇ ਅੱਜ ਇੱਕ ਗੱਲ ਇਹ ਵੀ ਉੱਭਰ ਕੇ ਬੜੇ ਵੱਡੇ ਪੱਧਰ 'ਤੇ ਆਈ ਕਿ ਬਾਦਲਾਂ ਦੇ ਇੱਕ ਬੜੇ ਕਲੋਜ਼ ਰਿਸ਼ਤੇਦਾਰ, ਵੱਡੇ ਆਗੂ, ਉਹ ਸ਼ਾਇਦ ਬਾਗੀ ਖੇਮੇ ਵੱਲ ਆਪਣਾ ਉਲਾਰ ਰੱਖ ਰਹੇ ਨੇ ਜਾਂ ਉਹ ਉਹਨਾਂ ਦਾ ਫੈਸਲਾ ਅਗਲੇ ਸਮੇਂ ਆ ਰਿਹਾ ਜਲਦੀ ਹੀ, ਇਸ ਤਰ੍ਹਾਂ ਦੀ ਵੀ ਗੱਲਬਾਤ ਹੈ। ਮਾਝੇ ਨਾਲ ਆਗੂ ਸੰਬੰਧਿਤ ਉਹ ਦੱਸੇ ਜਾ ਰਹੇ ਹੈ। ਖੈਰ, ਦੂਜੇ ਬੰਨੇ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ, ਪਰਿਵਾਰ ਵੱਲੋਂ ਇੱਕ ਜਿਹੜਾ ਪ੍ਰੋਗਰਾਮ 25 ਨੂੰ ਜਿਹੜਾ ਰੱਖਿਆ ਹੈ, 25 ਅਪ੍ਰੈਲ ਨੂੰ, ਜਿਹੜੇ ਸਵਰਗੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਬਰਸੀ ਸਮਾਗਮ, ਉਹਦੇ ਉੱਤੇ ਵੱਡੇ ਪੱਧਰ ਉੱਤੇ ਜਿਹੜੀ ਅਕਾਲੀ ਲੀਡਰਸ਼ਿਪ ਹੈ ਉਹ ਬਾਦਲ ਵੱਲ ਵਹੀਰਾਂ ਕੱਤ ਰਹੀ ਹੈ, ਵੱਡੇ ਵੱਡੇ ਪੱਧਰ ਉੱਤੇ ਤਿਆਰੀਆਂ ਨੇ। ਸੁਖਬੀਰ ਸਿੰਘ ਬਾਦਲ ਬਾਰੇ ਪਤਾ ਲੱਗਿਆ ਕਿ ਸ਼ਾਇਦ ਉਹ ਅੱਜ ਉਹ ਵਿਦੇਸ਼ ਵੱਲ ਉਡਾਰੀ ਭਰੀ ਉਹਨਾਂ ਨੇ। ਕਦੋਂ ਵਾਪਸੀ ਹੈ, ਉਹ ਕਿਹੜੇ ਮੁਲਕ ਗਏ ਹੈ, ਅਜਿਹਾ ਸਾਰਾ ਕੁਝ?
ਇਹ ਜਦੋਂ ਆਪਣੇ ਸਰਦਾਰ ਰਣਧੀਰ ਸਿੰਘ ਚੀਮਾ ਜੀ ਦੀ ਬਰਸੀ ਸੀਗੀ 19 ਤਰੀਕ ਨੂੰ, ਸੌਰੀ, ਉਹਨਾਂ ਦਾ ਭੋਗ ਸੀਗਾ।
ਜੀ, ਹਾਂਜੀ, ਪਰਸੋਂ।
ਪਰਸੋਂ। ਇਹ ਉਸ ਦਿਨ ਹੀ ਮਤਲਬ ਉਸ ਦਿਨ ਉਹ ਇਸ ਲਈ ਨਹੀਂ ਆਏ ਕਿਉਂਕਿ ਉਹ ਸਵੇਰੇ ਹੋ ਕੇ ਚਲੇ ਗਏ ਸਨ, ਕਿਉਂਕਿ ਉਹਨਾਂ ਨੇ ਵਿਦੇਸ਼ ਜਾਣਾ ਸੀਗਾ।
ਅੱਛਾ ਜੀ।
ਸੋ ਉਹ ਮੇਰਾ ਖਿਆਲ 23 ਨੂੰ ਵਾਪਸ ਆਉਣਗੇ।
ਅੱਛਾ ਜੀ।
ਤੋ ਜਿਹੜੀਆਂ ਇਹ ਤੁਸੀਂ ਗੱਲ ਕੀਤੀ ਟੁੱਟ ਭੱਜ ਦੀਆਂ, ਇਹ ਕੋਈ ਇਹਦੇ ਤੋਂ ਨਾ ਤਾਂ ਨਾ ਕੀਤੀ ਜਾ ਸਕਦੀ ਕਿਸੇ ਵੀ ਪਾਰਟੀ ਦੇ ਵਿੱਚ, ਇਹ ਹੁੰਦੀਆਂ ਰਹਿਣੀਆਂ ਤੇ ਹੋਈ ਜਾਣੀਆਂ ਨੇ, ਕਿਉਂਕਿ ਜਿਉਂ-ਜਿਉਂ 27 ਦੀਆਂ ਚੋਣਾਂ ਆਉਣੀਆਂ ਨੇ ਤੇ ਇਹ ਲੋਕਾਂ ਦਾ ਜਾਂ ਪਾਰਟੀਆਂ ਦਾ ਤੋੜ ਵਿਛੋੜਾ, ਇੱਧਰੋਂ ਆਉਣਾ ਜਾਣਾ ਜਿਹੜਾ ਆ, ਇਹ ਹੋਰ ਵਧਣਾ ਆ, ਇਹ ਘਟਣਾ ਨਹੀਂ ਹੈ। ਸੋ ਇਹਦੇ ਲਈ ਤੇ ਸਾਨੂੰ ਜਦੋਂ ਵੀ, ਕਿਉਂਕਿ ਕੁਛ ਅਫਵਾਹਾਂ ਵੀ ਹੋ ਜਾਂਦੀਆਂ ਜਿੰਨਾ ਚਿਰ ਕੋਈ ਕਲੀਅਰ ਨਹੀਂ ਹੁੰਦਾ, ਕਿਉਂਕਿ ਜੇ ਤੁਸੀਂ ਗੱਲ ਕੀਤੀ ਹੈ, ਜੇ ਕਿਸੇ ਨੇ ਸ਼ਾਮਲ ਹੋਣਾ ਹੁੰਦਾ ਕਿਸੇ ਵੱਡੇ ਨੇ, ਤਾਂ ਉਹ ਸੁਖਬੀਰ ਜੀ ਦੀ ਹਾਜ਼ਰੀ 'ਚ ਹੀ ਉਹਨਾਂ ਨੇ ਜਿਹੜਾ ਕੋਈ ਪਾਰਟੀ ਦਾ ਸੁਪਰੀਮੋ ਕਿਸੇ ਵੀ ਪਾਰਟੀ ਸ਼ਾਮਲ ਹੋਣਾ, ਜਦੋਂ ਉਹ ਹੀ ਇੱਥੇ ਨਹੀਂ ਹੈ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਸਹੀ ਹੈ।
ਨੈਚੁਰਲੀ ਉਹ ਪਾਰਟੀ ਦਾ ਸੁਪਰੀਮ। ਖੈਰ, ਅਗਲੇ ਦਿਨਾਂ 'ਚ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਹ ਬੜੀ ਗਰਮਾਹਟ ਜ਼ਰੂਰ ਫੜ ਰਹੀ ਹੈ। ਚਰਚਾ ਹੈ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇਸ ਗਰਮੀ ਦੇ ਜ਼ੋਰ ਦੌਰਾਨ, ਪਿਛਲੇ ਇੱਕ ਦਿਨਾਂ ਤੋਂ ਗੱਲ ਸਾਹਮਣੇ ਆਈ ਹੈ ਕਿ ਜੂਨ ਜੁਲਾਈ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀ ਪਿਛਲੇ 14-15 ਸਾਲਾਂ ਤੋਂ ਨਹੀਂ ਹੋਈਆਂ, ਉਹ ਆਮ ਚੋਣਾਂ ਜਿਹੜੀਆਂ ਨੇ ਉਹ ਹੋ ਜਾਣ। ਫੈਸਲਾ ਜਿਹੜਾ ਲੈਣਾ ਉਹ ਅਖੀਰ ਕੇਂਦਰ ਸਰਕਾਰ ਵੱਲੋਂ ਲਿਆ ਜਾਣਾ। ਤੇ ਅਕਾਲੀ ਦਲ ਦੀ ਜਿਹੜੀ ਮੇਨ ਸਟਰੀਮ ਵੱਲੋਂ ਪਿਛਲੇ ਸਮੇਂ ਵੱਡੇ ਪੱਧਰ ਉੱਤੇ ਗਿਲਾ ਵੀ ਪ੍ਰਗਟਾਇਆ ਜਾ ਰਿਹਾ ਹੈ ਕਿ ਜਿਹੜੀਆਂ ਪੰਥਕ ਸੰਸਥਾਵਾਂ ਨੇ ਪਿਛਲੇ ਸਮੇਂ ਗੁਰਦੁਆਰਾ ਸੰਭਾਲ ਨਾਲ ਜੁੜੀਆਂ, ਹਜ਼ੂਰ ਸਾਹਿਬ, ਪਟਨਾ ਸਾਹਿਬ ਜਾਂ ਦਿੱਲੀ, ਇਹਨਾਂ ਉੱਤੇ ਕਿਤੇ ਨਾ ਕਿਤੇ ਅਸਿੱਧੇ ਅਸਿੱਧੇ ਢੰਗ ਨਾਲ ਭਾਰਤੀ ਜਨਤਾ ਪਾਰਟੀ ਨੇ ਆਪਣਾ ਕਬਜ਼ਾ ਜਮਾ ਲਿਆ। ਭਾਵੇਂ ਕਿ ਚੋਣ ਵਿਧੀ ਦਾ ਵੀ ਕੋਈ ਪ੍ਰਬੰਧ ਹੈ, ਪਰੰਤੂ ਫਿਰ ਵੀ ਇਹ ਗਿਲਾ ਜ਼ਰੂਰ ਹੈ ਅਕਾਲੀ ਦਲ ਬਾਦਲ ਵੱਲੋਂ। ਹੁਣ ਇੱਕ ਅਫਵਾਹ ਵੱਡੇ ਪੱਧਰ ਉੱਤੇ ਉੱਭਰ ਕੇ ਸਾਹਮਣੇ ਆਈ ਹੈ ਕਿ ਇੱਕ ਵੱਡੇ ਹਿੰਦੂ ਆਗੂ ਪਿਛਲੇ ਦਿਨੀ ਪਟਿਆਲਾ ਆਉਂਦੇ ਹੈ ਤੇ ਉਹਦੇ ਨਾਲ ਬਾਗੀ ਖੇਮੇ ਦੇ ਇੱਕ ਆਗੂ ਵੱਲੋਂ ਬੈਠਕ ਕੀਤੀ ਗਈ ਹੈ। ਬੈਠਕ ਦੀ ਹਾਲੇ ਕੋਈ ਪੁਸ਼ਟੀ ਨਹੀਂ ਹੋਈ, ਪਰੰਤੂ ਕੁਝ ਹਵਾਲਿਆਂ ਤੋਂ ਜ਼ਰੂਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੀ ਜਿਹੜੀ ਗੱਲ ਤੁਰੀ ਹੈ, ਤਾਂ ਉਹਦੇ ਵਿੱਚ ਕੋਈ ਨਵੀਂ ਘੜਤ ਬਣਤਰ ਜ਼ਰੂਰ ਬਣ ਕੇ ਸਾਹਮਣੇ ਆ ਰਹੀ ਹੈ। ਕਿਵੇਂ ਦੇਖਾਂਗੇ ਆਪਾਂ, ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਕਈ ਜੂਨ ਦੇ ਵਿੱਚ ਆਉਂਦੀਆਂ, ਤਾਂ ਕਿਹੜੀ ਇੱਕ ਗੱਲ ਤਾਂ ਕਲੀਅਰ ਸਾਫ਼ ਹੋਏਗੀ ਕਿ ਧੜਾ ਕਿਹੜਾ ਇਹਨਾਂ ਚੋਂ ਭਾਰੀ ਹੈ, ਕਿਹਦੇ ਵੱਲ ਸੰਗਤ ਹੈ, ਨਤੀਜੇ ਦੱਸਣਗੇ ਇਹ ਗੱਲ ਜੀ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਪਾਂ ਪਹਿਲਾਂ ਵੀ ਮਹੀਨਾ ਕੁ ਪਹਿਲਾਂ ਗੱਲ ਕੀਤੀ ਸੀਗੀ।
ਜੀ ਬਿਲਕੁਲ।
ਕੇਂਦਰ ਸਰਕਾਰ ਨੇ ਕਰਾਉਣੀਆਂ ਨੇ।
ਹੂੰ ਜੀ।
ਔਰ ਇਹਦੇ 'ਚ ਚੰਡੀਗੜ੍ਹ ਪ੍ਰਸ਼ਾਸਨ ਨੇ, ਹਿਮਾਚਲ ਸਰਕਾਰ, ਹਿਮਾਚਲ 'ਚ ਇੱਕ ਸੀਟ ਆ ਔਰ Punjab ਦੀ ਸਰਕਾਰ ਨੇ ਹਰੀ ਝੰਡੀ ਦੇਣੀ ਹੈ ਔਰ ਚੌਥੀ ਝੰਡੀ ਦੇਣੀ ਹੈ ਸ਼੍ਰੋਮਣੀ ਅਕਾਲੀ ਦਲ ਨੇ।
ਹੂੰ ਹੂੰ ਅਕਾਲੀ ਦਲ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਅਕਾਲੀ ਦਲ ਦੀ ਝੰਡੀ ਦਾ ਸਮਝ ਨਹੀਂ ਆ ਰਹੀ, ਕਿਉਂਕਿ ਅਕਾਲੀ ਦਲ ਦੇ ਤਾਂ ਖਿਲਾਫ ਵੱਡੇ ਪੱਧਰ ਉੱਤੇ ਇੱਕ ਬਣਾ ਕਹਿ ਸਕਦੇ ਹਾਂ ਕਿ ਸਿਆਸੀ ਮਹਾਜ ਉੱਭਰ ਕੇ ਸਾਹਮਣੇ ਆ ਰਿਹਾ ਹੈ। ਅਕਾਲੀ ਦਲ ਖੁਦ ਗਿਲਾ ਵੀ ਕਰ ਰਿਹਾ ਕਿ ਬਾਕੀ ਸੰਸਥਾਵਾਂ ਉੱਤੇ ਜਿਹੜੇ ਗੁਰਦੁਆਰਾ ਸੰਭਾਲ ਨਾਲ ਭਾਜਪਾ ਨੇ ਕਬਜ਼ਾ ਜਮਾ ਲਿਆ ਤੇ ਉਹਦੀ ਹੁਣ ਅਗਲੀ ਨਿਗਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਹੈ।
ਨਹੀਂ, ਮੈਂ ਵੀ
ਫਿਰ ਅਕਾਲੀ ਦਲ ਦਾ ਝੰਡੀ ਦਾ
ਮੈਂ ਤੁਹਾਨੂੰ ਆਪਣੇ ਤਜਰਬੇ ਨਾਲ ਦੱਸ ਰਿਹਾ।
ਓਕੇ ਜੀ।
ਕੋਈ ਵੀ ਸਰਕਾਰ ਜਿਹੜੀ ਆ ਨਾ, ਉਹ Punjab ਬਾਰਡਰ ਸਟੇਟ ਦਾ ਮਾਹੌਲ ਖਰਾਬ ਕਰਨਾ ਨਹੀਂ ਚਾਹੇਗੀ। ਆਪਾਂ ਜੋ ਮਰਜ਼ੀ ਇੱਥੇ ਗੱਲਾਂ ਕਰਦੇ ਰਹੀਏ ਜਾਂ ਅਖਬਾਰਾਂ ਦੇ ਵਿੱਚ ਆਉਂਦੀਆਂ ਰਹਿਣ, ਉਹ ਇਸ ਤਰ੍ਹਾਂ ਦਾ ਫੈਸਲਾ ਕੋਈ ਨਹੀਂ ਲਏਗੀ।
ਜੀ।
ਉਹ ਉਸ ਧਿਰ ਨਾਲ ਹੀ ਖੜੇਗੀ ਜਿਹੜੇ Punjab ਦੇ ਵਿੱਚ ਜਿਹਦੇ ਨਾਲ ਸਿੱਖ ਸੰਗਤ ਹੋਏਗੀ।
ਹੂੰ ਹੂੰ ਜੀ।
ਹਰਿਆਣੇ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦਾ ਕਰਕੇ ਦੇਖ ਲਿਆ। ਅੱਜ ਪੰਜਵਾਂ ਮਹੀਨਾ ਉੱਥੇ ਜਾ ਰਿਹਾ ਚੋਣਾਂ ਹੋਈਆਂ ਨੂੰ ਔਰ ਉੱਥੇ ਨਾਮਜ਼ਦਗੀ ਨਹੀਂ ਹੋ ਰਹੀ।
e-Mission Punjabi.